ਮਿਸਤਰੀ, 10 ਮਿੰਟ ਭਾਵੇਂ ਨਾ ਵੱਧ ਲੱਗ ਜਾਣ, ਫਰਸ਼ ਦਾ ਲੈਵਲ ਨਾ ਐਂ ਟਿਕਾ ਕੇ ਕੱਢੀਂ।
ਚੱਕਰ ਹੀ ਨਾ ਮੰਨ, ਬੇਫਿਕਰ ਹੋ ਜਾ। ਚੱਕਰ ਕਿੱਥੇ ਪੈਂਦਾ ਯਾਰ, ਉਹ ਫਰਸ਼ ਦਾ ਲੈਵਲ ਜਮਾਂ ਸਹੀ ਹੈ, ਇੱਥੇ ਆ ਕੇ ਫਰਕ ਪੈ ਜਾਂਦਾ। ਚਲ ਉਧਰ ਦੁਬਾਰਾ ਵੇਖਦੇ।
ਉਹ ਮਿਸਤਰੀ, ਲੈਵਲ ਭਾਵੇਂ ਸਹਿਜ ਨਾਲ ਕੱਢ ਲਾ, ਪਰ ਫਰਸ਼ ਤੇ ਪਾਣੀ ਦੀ ਬੂੰਦ ਨਾ ਖੜੇ।
ਹਾਂ ਹਾਂ, ਕੋਈ ਚੱਕਰ ਨਹੀਂ। ਉਹ ਗੱਲ ਸੁਣ ਓਏ, ਘੰਟਾ ਹੋ ਗਿਆ ਤੈਨੂੰ, ਮੈਂ ਵੀ ਆਖੀ ਜਾਂਦਾ ਯਾਰ, ਮੇਰਾ ਲੈਵਲ ਉੱਤੇ ਥੱਲੇ ਕਾਹਤੋਂ ਹੋਈ ਜਾਂਦਾ? ਇਧਰੋਂ ਆਉਣਾ, ਪਾਣੀ ਦੀ ਚੂੜੀ ਭਰ ਕੇ ਡੋਲ੍ਹ ਜਾਂਦਾ, ਇਧਰੋਂ ਆਉਣਾ, ਪਾਣੀ ਦੀ ਚੂੜੀ ਭਰ ਕੇ ਡੋਲ੍ਹ ਜਾਂਦਾ। ਮੇਰੇ ਕੱਢੇ ਕਢਾਏ ਲੈਵਲ ਦੀ ਤੂੰ ਐਸੀ ਦੀ ਤੈਸੀ ਕਰਤੀ। ਬਾਕੀ ਤੂੰ ਗੱਲ ਕਰਦਾ ਫਰਸ਼ ਤੇ ਪਾਣੀ ਦੀ ਬੂੰਦ ਨਾ ਖੜੇ, ਜਿਹੜੇ ਹਿਸਾਬ ਨਾਲ ਤੂੰ ਫਰਸ਼ ਦਾ ਲੈਵਲ ਉੱਤੇ ਥੱਲੇ ਕਰੀ ਜਾਣਾ, ਬੂੰਦ ਦਾ ਤਾਂ ਮੈਨੂੰ ਪਤਾ ਨਹੀਂ ਖੜੂ ਕਿ ਨਾ ਖੜੂ, ਪਰ ਫਰਸ਼ ਦੇ ਵਿਚਾਲੇ ਛੱਪੜ ਜ਼ਰੂਰ ਬਣ ਜਾਣਾ। ਅੜੀ ਗੱਲ ਸੁਣ ਲਾ ਮੇਰੀ, ਜੇ ਫਰਸ਼ ਦਾ ਸਹੀ ਲੈਵਲ ਦਾ ਕੰਮ ਮੈਥੋਂ ਕਰਾਉਣਾ ਹੈ, ਮੈਨੂੰ ਪਤਾ ਤੇਰੇ ਅੰਜ ਕੇ ਹੱਥ, ਤੂੰ ਪੂਰਾ 1.5 ਘੰਟਾ ਮੇਰੀ ਨਿਗਾਹ 'ਚ ਨਾ ਆਵੇਂ, ਥੱਲੇ ਭੱਜ ਜਾ। ਜੇ ਨਹੀਂ ਕਰਾਉਣਾ, ਆ ਜਿੰਨੀਆਂ ਟਾਈਲਾਂ ਮੈਂ ਲਾਤੀਆਂ, ਵੀਰ ਮੇਰਿਆ ਮੇਰਾ ਕਰ ਦੇ ਹਿਸਾਬ, ਯਾਰਾਂ ਦਾ ਜਵਾਬ ਹੈ। ਐਵੇਂ ਮੈਨੂੰ ਪਿੰਡ 'ਚ ਬਦਨਾਮ ਕਰੇਂਗਾ ਯਾਰ ਤੂੰ ਵੀ ਮਿਸਤਰੀ ਨੂੰ ਲੈਵਲ ਹੀ ਨਹੀਂ ਕੱਢਣਾ ਆਉਂਦਾ ਗਾ। ਟਪੂ ਟਪੂ ਕਰਦਾ ਤੁਰਿਆ ਫਿਰਦਾ।